ਹੈ, ਕੋਈ ਐਸਾ ਇਲਾਜ ਕਰੋ, ਮਰ ਜਾਵੇ। ਉਹਨੇ ਕਿਹਾ, "ਇਹ ਕਿਹੜੀ ਗੱਲ ਹੈ? ਇਹ ਅਕਸਰ ਹੁੰਦਾ ਹੈ ਸੱਸ ਬਹੂ ਦੇ ਵਿੱਚ। ਮੇਰਾ ਵੀ ਪਰਿਵਾਰ ਹੈ, ਲੇਕਿਨ ਸਾਡੀ ਜਨਾਨੀ ਬੜੀ ਅੱਛੀ ਹੈ।" ਤੇ ਕੀ ਹੋਇਆ? ਤੇ ਉਹਨੇ 30 ਪੁੜੀਆਂ ਦਿੱਤੀਆਂ ਕਿ ਇਹ ਪੁੜੀ ਇੱਕ ਰੋਜ਼ ਤੂੰ ਉਹਨੂੰ ਖਵਾ ਦੇ। ਉਹਨੇ ਕਿਹਾ, "ਠੀਕ ਹੈ ਜੀ, ਤੇ ਲੇਕਿਨ ਇੱਕ ਗੱਲ ਹੋਰ ਹੈ, ਤੂੰ 30 ਦਿਨ ਦੇ ਵਿੱਚ ਗੁੱਸਾ ਨਹੀਂ ਕਰਨਾ ਉਹਨੂੰ, ਪਿਆਰ ਨਾਲ ਉਹਨਾਂ ਬੋਲਣਾ ਹੈ, ਉਹਦੀ ਸੇਵਾ ਕਰਨੀ ਹੈ।" ਉਹਨੇ ਕਿਹਾ, "ਬੜੋ, ਇਹ ਕਿਹੜੀ ਗੱਲ ਹੈ, 30 ਦਿਨ ਬਾਅਦ ਮੇਰੀ ਜਾਨ ਛੁੱਟਦੀ ਤਾਂ ਮੈਂ ਇਹ ਵੀ ਕਰ ਲਾਂਗੀ।" ਤੇ ਉਹ ਇੱਕ ਪੁੜੀਆਂ ਦਿੰਦੀ ਰਹੀ, ਸੇਵਾ ਕਰਦੀ ਰਹੀ, ਐਨੀ ਸੇਵਾ ਕੀਤੀ, ਸੱਸ ਖੁਸ਼ ਹੋ ਗਈ। ਮੈਂ ਸ਼ਾਰਟ ਜਾ ਰਿਹਾ। ਸੱਸ ਖੁਸ਼ ਹੋ ਗਈ, ਸੱਸ ਖੁਸ਼ ਹੋ ਗਈ ਤੇ ਉਹ ਹੈਰਾਨ, ਨੂੰਹ ਹੈਰਾਨ, ਕਹਿੰਦਾ, "ਹੈਂ, ਮੇਰੀ ਸੱਸ ਤੇ ਬਹੁਤ ਅੱਛੀ ਹੈ, ਮੈਂ ਤੇ ਐਵੇਂ ਹੀ ਇਹਨੂੰ ਡਰਦੀ ਪਈ ਸੀ, ਐਵੇਂ ਹੀ ਮੈਂ ਇਹਨੂੰ ਮਾਰਨਾ ਚਾਹੁੰਦੀ ਸੀ।" ਹੈਂ, ਉਹ ਭੱਜੀ ਭੱਜੀ ਗਈ ਉਹਨਾਂ ਕੋਲੋਂ, ਸੰਤ ਕੋਲੋਂ, "ਸੰਤ ਜੀ, ਸੰਤ ਜੀ, ਮੇਰੀ ਸੱਸ ਨਹੀਂ ਮਰਨੀ ਚਾਹੀਦੀ, ਉਹ ਤਾਂ ਬਹੁਤ ਅੱਛੀ ਹੈ।" ਕਹਿੰਦਾ, "ਪੁੱਤਰ, ਸੰਤ ਅੱਛੀ ਹੈ, ਮਾਂ ਅੱਛੀ ਹੈ, ਤੇਰੀ ਸੱਸ ਅੱਛੀ ਹੈ, ਮੈਂ ਤੈਨੂੰ ਕੁਝ ਦਵਾਈ ਨਹੀਂ ਦਿੱਤੀ, ਮੈਂ ਚੀਨੀ ਦੀ ਪੁੜੀਆਂ ਪੀਸ ਕੇ ਦਿੱਤੀਆਂ ਸਨ, ਤੂੰ ਬਦਲੀ ਹੈ ਤੇ ਉਹ ਬਦਲ ਗਿਆ। ਅਸੀਂ ਬਦਲਾਂਗੇ, ਦੂਜਾ ਬਦਲੇਗਾ।" ਔਰ ਦੂਸਰਾ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਿਆਂ, ਮੈਂਟਲੀ ਅਗਰ ਅਸੀਂ ਸ਼ਾਂਤ ਹੋਣਾ ਹੈ, ਅਸੀਂ ਜਦੋਂ ਨਹਾਉਂਦੇ ਹਾਂ, ਸਭ ਤੋਂ ਪਾਣੀ ਪਹਿਲੇ ਕਿੱਥੇ ਪਾਉਂਦੇ ਹਾਂ ਅਸੀਂ? ਦੱਸੋ ਤੁਸੀਂ, ਕਿੱਥੇ ਪਾਉਂਦੇ ਹਾਂ? ਪੈਰਾਂ ਤੇ, ਪੈਰਾਂ ਤੇ, he is right, ਪੈਰਾਂ ਤੇ। ਲੇਕਿਨ ਅਸੀਂ ਪਾਣੀ ਕਿੱਥੇ ਪਾਉਣਾ ਹੈ, ਉਹ ਤੁਸੀਂ ਸ਼ੁਰੂ ਕਰੋਗੇ, ਤੁਹਾਡਾ ਦਿਮਾਗ ਬਿਲਕੁਲ ਸ਼ਾਂਤ ਹੁੰਦਾ ਜਾਏਗਾ। ਆਪਾਂ ਕੀ ਕਰਨਾ ਹੈ, ਇੱਕ ਐਵੇਂ ਬੁੱਕੀ ਬਣਾ ਕੇ ਔਰ ਇੱਕ ਜੱਗ ਪਾਣੀ ਦਾ, ਅੱਖਾਂ ਬੰਦ ਕਰਕੇ ਇੱਥੇ ਧੀਰੇ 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 ਧੀਰੇ, ਤੁਹਾਡਾ ਦਿਮਾਗ ਦੇਖਣਾ ਇੱਕਦਮ ਸ਼ਾਂਤ ਹੁੰਦਾ ਜਾਏਗਾ, ਜੀਵਨ ਬਦਲ ਜਾਏਗਾ, ਸਭ ਕੁਝ ਬਦਲੇਗਾ। ਪ੍ਰਭੂ ਤੁਹਾਨੂੰ ਆਸ਼ੀਰਵਾਦ ਦੇਣਗੇ, ਤੁਹਾਡੀ ਸੋਚ ਬਦਲ ਜਾਏਗੀ, ਥਿੰਕਿੰਗ ਬਦਲ ਜਾਏਗੀ, ਜੀਵਨ ਬਦਲ ਜਾਏਗਾ, ਤੁਹਾਡੇ ਚਿਹਰੇ ਤੇ ਆਭਾ ਆ ਜਾਏਗੀ, ਸਭ ਕੁਝ ਬਦਲੇਗਾ, ਸਭ ਕੁਝ ਬਦਲੇਗਾ। ਬੋਲ ਸਾਚੇ ਦਰਬਾਰ ਕੀ।
Thank you.